ਖਾਲਸਾ ਪੰਥ ਦੀ ਸਾਜਨਾ ਕਿਹਨੇ ਕੀਤੀ ਸੀ?
ਗੁਰੂ ਗੋਬਿੰਦ ਸਿੰਘ ਜੀ ਨੇ 1699।
ਗੁਰੂ ਗੋਬਿੰਦ ਸਿੰਘ ਜੀ ਦੀਆਂ ਕਿੰਨੀਆਂ ਧਰਮ ਪਤਨੀਆਂ ਸੀ?
ਤਿੰਨ ਸੀਗੀ, ਮਾਤਾ ਜੀਤੋ ਜੀ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ।
ਦਸੇ ਗੁਰੂ ਸਾਹਿਬਾਨਾਂ ਦੇ ਨਾਮ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ।
ਬੰਦਾ ਸਿੰਘ ਬਹਾਦਰ ਨੂੰ ਬੰਦਾ ਸਿੰਘ ਨਾਮ ਕਿਹਨੇ ਦਿੱਤਾ ਸੀਗਾ?
ਗੁਰੂ ਗੋਬਿੰਦ ਸਿੰਘ ਜੀ ਨੇ।
ਹੁਨਰ ਕਦੇ ਮੁਹਤਾਜ ਨਹੀਂ ਹੁੰਦਾ ਅੱਖਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਸਾਡੇ ਨਾਲ ਦੋ ਛੋਟੀਆਂ ਬੱਚੀਆਂ ਮੌਜੂਦ ਨੇ ਜਿਹੜੀਆਂ ਕਿ ਗੁਰਬਾਣੀ ਨਾਲ ਸੰਬੰਧਿਤ ਜਾਂ ਬਹੁਤ ਸਾਰੀ ਜਾਣਕਾਰੀ ਰੱਖਦੀਆਂ ਨੇ। ਛੋਟੀ ਉਮਰ ਦੇ ਵਿੱਚ ਕਿਹੜੀ ਕਲਾਸ 'ਚ ਪੜ੍ਹਦੀਆਂ ਨੇ ਜਾਂ ਹੁਣ ਤੱਕ ਕੀ ਅਚੀਵਮੈਂਟਸ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਰਾਜੇ?
ਪਵਨਦੀਪ ਕੌਰ।
ਪਵਨਦੀਪ, ਤੁਹਾਡੇ ਨਾਲ ਸਵਾਲ ਜਵਾਬ ਹੀ ਕਰੀਏ ਫਿਰ, ਹਨਾ? ਜਨਰਲ ਨੌਲੇਜ ਰੱਖਦੇ ਹੋ ਹੈ ਤੇ ਪੜ੍ਹਾਇਆ ਵੀ ਜਾਂਦਾ ਸਕੂਲ ਦੇ ਵਿੱਚ, ਵਿਸ਼ੇ ਹੈਗੇ ਨੇ?
ਹਾਂਜੀ, ਹਿਸਟਰੀ ਹੈਗੀ ਹੈ ਸਾਨੂੰ।
ਠੀਕ ਹੈ।
ਹਾਂਜੀ।
ਇਹ ਦੱਸੋ ਕਿ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ?
6 ਗੁਰੂਆਂ ਦੀ।
6 ਗੁਰੂਆਂ ਦੀ।
ਹਾਂਜੀ।
ਚੌਥੇ ਗੁਰੂ ਸਾਹਿਬਾਨ ਦਾ ਕੀ ਨਾਮ ਹੈ?
ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ।
ਹਾਂਜੀ।
ਦਸੇ ਗੁਰੂ ਸਾਹਿਬਾਨਾਂ ਦੇ ਨਾਮ ਪਤਾ ਨੇ? ਉਹ ਦੱਸੋ।
ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹਾਂਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ?
ਹਾਂਜੀ, ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ। ਹਾਂਜੀ।
ਬਾਬਾ ਦੀਪ ਸਿੰਘ ਜੀ ਬਾਰੇ ਜਾਣਕਾਰੀ ਹੈ?
ਨਹੀਂ, ਉਹਨਾਂ ਬਾਰੇ ਹਲੇ ਹੈ ਨਹੀਂ।
ਠੀਕ ਹੈ।
ਹਾਂਜੀ।
ਤੇ ਇੱਥੇ ਜੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੈ? ਤੁਸੀਂ ਇੱਥੇ ਮੱਥਾ ਟੇਕਣ ਆਉਂਦੇ ਹੋ?
ਹਾਂਜੀ, ਥੋੜ੍ਹਾ ਬਹੁਤਾ ਪਤਾ, ਪਰ ਇੰਨਾ ਨਹੀਂ ਪਤਾ ਹੈਗਾ ਵੀ ਗੁਰੂ ਤੇਗ ਬਹਾਦਰ ਜਦ ਦਿੱਲੀ ਤੋਂ ਜੰਗ ਤੋਂ ਆਏ ਸੀਗੇ, ਉਰੇ ਉਹਨਾਂ ਨੇ ਆਰਾਮ ਕੀਤਾ ਸੀਗਾ। ਉਰੇ ਉਹਨਾਂ ਨੇ ਇਸ ਗੁਰਦੁਆਰੇ ਵਿੱਚ ਥੋੜ੍ਹਾ ਆਰਾਮ ਕੀਤਾ ਸੀਗਾ। ਉਸ ਟਾਈਮ ਕੋਈ ਆਇਆ ਸੀ ਉਹਨਾਂ ਕੋਲ, ਉਹ ਕਹਿੰਦੇ ਵੀ ਸਾਡੇ ਕੋਲ ਵੀ ਪੁੱਤਰ ਦੀ ਦਾਤ ਨਹੀਂ ਹੈਗੀ, ਕੋਈ ਸੰਤਾਨ ਦੀ ਦਾਤ ਨਹੀਂ। ਫਿਰ ਉਹਨਾਂ ਨੇ ਮਤਲਬ ਕਿ ਆਸ਼ੀਰਵਾਦ ਦਿੱਤਾ ਸੀਗਾ ਅਤੇ ਉਹਨਾਂ ਨੇ ਉਹ ਵੀ ਆਪਣੇ ਹੱਥ ਨਾਲ ਹੁਕਮਨਾਮਾ ਵੀ ਲਿਖਿਆ ਸੀ, ਉਰੇ ਪਿਆ ਵੀ ਹੈਗਾ। ਹਾਂਜੀ।
ਇੱਕ ਇਹ ਦੱਸੋ ਕਿ ਜਿਵੇਂ ਹੋਰ ਵਿਸ਼ਿਆਂ ਨਾਲ ਸੰਬੰਧਿਤ ਵੀ ਜਾਣਕਾਰੀ ਰੱਖਦੇ ਹੋ, ਜਿਵੇਂ ਪੰਜਾਬ ਦੇ ਕਰੰਟ ਅਫੇਅਰਸ ਬਾਰੇ, ਮੁੱਖ ਮੰਤਰੀ ਕੌਣ ਆ ਪੰਜਾਬ ਦਾ?
ਮੁੱਖ ਮੰਤਰੀ ਹੈਗਾ ਭਗਵੰਤ ਮਾਨ।
ਠੀਕ ਹੈ।
ਹਾਂਜੀ।
ਤੇ ਜਿਵੇਂ ਛੋਟੇ ਸਾਹਿਬਜ਼ਾਦਿਆਂ ਦਾ ਗੱਲ ਕਰਦੇ ਹਾਂ, ਇਹਨਾਂ ਦੀ ਸ਼ਹਾਦਤ ਕਿੱਥੇ ਹੋਈ ਸੀ?
ਸ਼ਹਾਦਤ ਕਿਵੇਂ ਮਤਲਬ?
ਸ਼ਹੀਦ ਕਿੱਥੇ ਹੋਏ ਸੀਗੇ?
ਬੜੇ ਸਾਹਿਬਜ਼ਾਦੇ ਚਮਕੌਰ ਸਾਹਿਬ ਹੋਏ ਸੀ, ਛੋਟੇ ਸਰਹੰਦ ਫਤਿਹਗੜ੍ਹ ਸਾਹਿਬ ਹੋਏ ਸੀਗੇ।
ਠੀਕ ਹੈ।
ਹਾਂਜੀ।
ਤੁਹਾਨੂੰ ਵੀ ਜਾਣਕਾਰੀ ਹੈ?
ਨਹੀਂ ਜੀ।
ਹੈਂ?
ਨਹੀਂ ਜੀ, ਥੋੜ੍ਹੀ ਬਹੁਤੀ ਹੈ।
ਠੀਕ ਹੈ। ਦਸੇ ਗੁਰੂ ਸਾਹਿਬਾਨਾਂ ਦੇ ਨਾਮ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਤੇ ਜੇ ਆਪਾਂ ਗੱਲ ਕਰੀਏ ਬਾਬਾ ਬੰਦਾ ਸਿੰਘ ਬਹਾਦਰ ਦੀ, ਤਾਂ ਬੰਦਾ ਸਿੰਘ ਬਹਾਦਰ ਨੂੰ ਬੰਦਾ ਸਿੰਘ ਨਾਮ ਕਿਹਨੇ ਦਿੱਤਾ ਸੀਗਾ?
ਗੁਰੂ ਗੋਬਿੰਦ ਸਿੰਘ ਜੀ ਨੇ। ਉਹ ਮਿਲੇ ਸੀਗੇ ਨਾਂਦੇੜ ਉਹਨਾਂ ਨੂੰ, ਕਿਉਂਕਿ ਜਦ ਉਹ ਮਿਲੇ ਸੀਗੇ, ਉਹਨਾਂ ਦੀ ਮਤਲਬ ਕਿ ਉਹ ਗ੍ਰੇਟ ਪਰਸਨੈਲਿਟੀ ਤੋਂ ਬਹੁਤ ਇੰਪ੍ਰੈਸ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਗੁਰੂ ਉਹਨਾਂ ਨੂੰ ਮੰਨ ਲਿਆ ਸੀ। ਫਿਰ ਉਹਨਾਂ ਨੇ ਕਹਿ ਕੇ ਭੇਜਿਆ ਸੀ ਵੀ ਇਹੀ ਅੱਜ ਤੋਂ ਬੰਦਾ ਸਿੰਘ ਬਹਾਦਰ ਜਿਹੜੀ ਸਿੱਖਾਂ ਦੀ ਰੱਖਿਆ ਕਰੂਗਾ।
ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਗੁਜਰੀ ਜੀ। ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਦੀਆਂ ਕਿੰਨੀਆਂ ਧਰਮ ਪਤਨੀਆਂ ਸੀ?
ਤਿੰਨ ਸੀਗੀਆਂ, ਮਾਤਾ ਜੀਤੋ ਜੀ, ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰੀ ਜੀ।
ਨਾਮ ਦੱਸੋ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਦੇਹਾਂਤ ਕਦੋਂ ਹੋਇਆ ਸੀ?
ਨਾਂਦੇੜ ਹੋਇਆ ਸੀਗਾ। ਹਾਂਜੀ, 1708 'ਚ।
ਖਾਲਸਾ ਪੰਥ ਦੀ ਸਾਜਨਾ ਕਿਹਨੇ ਕੀਤੀ ਸੀ ਰਾਜੇ?
ਗੁਰੂ ਗੋਬਿੰਦ ਸਿੰਘ ਜੀ ਨੇ 1699।
ਕਦੋਂ,
ਹਾਂਜੀ।
ਕਿੱਥੇ?
ਅਨੰਦਪੁਰ ਸਾਹਿਬ।
ਤੇ ਇੱਕ ਰਾਜੇ ਇਹ ਦੱਸੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸੀ?
ਨੌਵੇਂ ਗੁਰੂ ਸੀਗੇ।
ਉਹ ਗੁਰੂ ਕਿਵੇਂ ਬਣੇ?
ਉਹ ਪਤਾ ਜਿਵੇਂ ਮਤਲਬ ਕਿ ਨਾ ਬਹੁਤ ਸਾਰੇ ਗੁਰੂ ਆਪਣੀ ਆਪਣੀ ਗੱਦੀਆਂ ਲੈ ਕੇ ਬਹਿ ਗਏ ਸੀਗੇ ਬਾਬਾ ਬਕਾਲਾ ਜੀ ਕੋਲ। ਬਾਬਾ ਬਕਾਲਾ ਉੱਥੇ ਜਗ੍ਹਾ ਦਾ ਨਾਮ ਹੈ, ਉੱਥੇ 20 ਸਾਲ ਉਹਨੇ ਤਪੱਸਿਆ ਕੀਤੀ ਸੀ। ਉਹ ਬਹੁਤ ਮਤਲਬ ਕਿ ਗੁਰੂ ਬਣ ਕੇ ਬਹਿ ਗਏ ਸੀਗੇ। ਉਹ ਇੱਕ ਮੱਖਣ ਸ਼ਾਹ ਲੁਬਾਣਾ ਸੀਗਾ, ਉਹਨਾਂ ਦੀ ਨਾ ਕਿਸ਼ਤੀ ਡੁੱਬ ਰਹੀ ਸੀਗੀ, ਬਹੁਤ ਹਨੇਰੀ ਝੱਖੜ ਆ ਗਿਆ ਸੀ, ਤੂਫਾਨ ਆ ਗਿਆ ਸੀ, ਉਹਨਾਂ ਦੀ ਕਿਸ਼ਤੀ ਡੁੱਬ ਰਹੀ ਸੀਗੀ। ਉਹਨਾਂ ਨੇ ਕਿਹਾ ਵੀ ਜਦ ਮੈਂ ਬਚ ਗਿਆ ਮੈਂ 500 ਮੋਹਰਾਂ ਚੜਾਊਂਗਾ। ਉਹ ਨਾ ਉੱਥੇ ਚਲੇ ਗਏ ਜਿੱਥੇ ਗੁਰੂ ਸਾਹਿਬ ਬੈਠੇ ਸੀ ਸਾਰੇ, ਮਤਲਬ ਕਿ ਢੋਂਗ ਬਣੇ ਬੈਠੇ ਸੀਗੇ, ਸਭ ਨੂੰ ਉਹਨਾਂ ਨੇ 10-10 ਮੋਹਰਾਂ ਚੜ੍ਹਾਤੀਆਂ। ਉਹ ਇੱਕ ਬਾਬਾ ਜੀ ਕਹਿੰਦੇ ਵੀ ਅੰਦਰ ਵੀ ਇੱਕ ਬਾਬਾ ਬੈਠਾ, ਉਹਨੂੰ ਵੀ ਚੜ੍ਹਾ ਕੇ ਆਓ ਮੋਹਰਾਂ। ਉਹ ਚਲੇ ਗਏ ਨਾਲ, ਉਹ ਚੜ੍ਹਾਉਣ ਚਲੇ ਗਏ। ਗੁਰੂ ਤੇਗ ਬਹਾਦਰ ਜੀ ਕਹਿੰਦੇ ਵੀ ਸਿਰਫ 10 ਮੋਹਰਾਂ, 500 ਮੋਹਰਾਂ ਦਾ ਵਚਨ ਕਰਕੇ ਤੂੰ 10 ਮੋਹਰਾਂ ਚੜ੍ਹਾਉਂਦਾ। ਫਿਰ ਉੱਥੋਂ ਦੀ ਪੈ ਗਿਆ। ਉਹਨਾਂ ਨੇ ਬਹੁਤ ਮਤਲਬ ਕਿ ਕੋਠੇ ਚੜ੍ਹ ਕੇ ਬਹੁਤ ਚੀਕਾਂ ਮਾਰ ਬੋਲੇ ਵੀ ਬਾਬਾ ਗੁਰੂ ਲਾਦੋ ਰੇ, ਗੁਰੂ ਲਾਦੋ ਰੇ। ਫਿਰ ਐਵੇਂ ਗੁਰੂ ਤੇਗ ਬਹਾਦਰ ਜੀ ਲੱਭ ਗਏ ਸੀਗੇ, ਗੁਰੂ ਬਣ ਗਏ ਸੀਗੇ ਨੌਵੇਂ। ਹਾਂਜੀ।
ਗੁਰੂ ਨਾਨਕ ਦੇਵ ਜੀ ਦੀ ਕੋਈ ਸਾਖੀ ਯਾਦ ਹੈ?
ਗੁਰੂ ਨਾਨਕ ਦੇਵ ਜੀ ਦੀ ਸਾਖੀ ਕਿਹੜੀ ਸੁਣਾਵਾਂ?
ਕੋਈ ਵੀ ਸੁਣਾ ਦਿਓ ਜਿਹੜੀ ਤੁਹਾਡੇ ਜ਼ਿਆਦਾ ਧਿਆਨ 'ਚ ਹੈ।
ਜ਼ਿਆਦਾ ਧਿਆਨ 'ਚ ਤਾਂ ਮੈਂ ਇੰਨਾ ਗੁਰੂ ਨਾਨਕ ਦੇਵ ਜੀ ਬਾਰੇ ਨਹੀਂ ਪੜ੍ਹਿਆ, ਬਾਕੀ ਗੁਰੂਆਂ ਬਾਰੇ ਪੜ੍ਹਿਆ।
ਓਕੇ।
ਹਾਂਜੀ।
ਗੁਰੂ ਹਰਕ੍ਰਿਸ਼ਨ ਜੀ ਬਾਰੇ ਜਾਣਦੇ ਹੋ?
ਹਾਂਜੀ, ਗੁਰੂ ਹਰਕ੍ਰਿਸ਼ਨ ਜੀ ਛੇਵੇਂ ਗੁਰੂ ਸੀਗੇ, ਅੱਠਵੇਂ ਗੁਰੂ ਸੀਗੇ, ਉਹ ਬਾਲ ਗੁਰੂ ਸੀਗੇ। ਹਾਂਜੀ, ਉਹ ਸਿਰਫ 4 ਸਾਲ ਗੱਦੀ 'ਤੇ ਰਹੇ ਨੇ। ਹਾਂ, ਉਹਨਾਂ ਨੂੰ 5 ਸਾਲ ਦੀ ਉਮਰ 'ਚ ਗੱਦੀ 'ਤੇ ਬਿਠਾਤਾ ਸੀ ਅਤੇ 8 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ ਸੀਗੇ। ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀਗਾ ਵੀ ਇਸ ਤੋਂ ਮੇਰੇ ਤੋਂ ਬਾਅਦ ਕੌਣ ਗੁਰੂ ਹੋਊਗਾ?
ਉਹਨਾਂ ਨੇ ਕਿਹਾ ਸੀ ਮੇਰੇ ਤੋਂ ਬਾਅਦ ਕੋਈ ਗੁਰੂ ਨਹੀਂ ਹੋਊਗਾ, ਗੁਰੂ ਗ੍ਰੰਥ ਸਾਹਿਬ ਵਿੱਚ ਸਭ 10 ਗੁਰੂਆਂ ਦੀ ਜੋਤ ਹੋਊਗੀ। ਹਾਂਜੀ।
ਤੇ ਜਿਹੜੇ ਮਤਲਬ ਇੱਕ ਨਿਹੰਗ ਸਿੰਘ ਨੇ ਜਿਵੇਂ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਲਾਗੂ ਹੋ ਗਿਆ ਬੰਦਈ ਖਾਲਸਾ, ਤੱਤ ਖਾਲਸਾ, ਉਹ ਜਾਣਦੇ ਹੋ?
ਹਾਂਜੀ, ਜਦ ਗੁਰੂ ਤੇ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਤਾਂ ਇੱਕ ਬੰਦਈ ਖਾਲਸਾ ਹੋ ਗਿਆ, ਇੱਕ ਤੱਤ ਖਾਲਸਾ ਹੋ ਗਿਆ।
ਇਹਨਾਂ ਦੇ ਬਾਣੇ ਕੀ ਸੀ?
ਬੰਦਈ ਖਾਲਸਾ 40 ਤੋਂ ਉੱਪਰ ਸੀਗੇ ਅਤੇ ਜਿਹੜਾ ਦੂਜਾ ਤੱਤ ਖਾਲਸੇ ਤੋਂ 40 ਤੋਂ ਨੀਚੇ ਸੀਗੇ ਬੰਦੇ। ਹਾਂਜੀ।
ਇਹਨਾਂ ਦੇ ਬਾਣੇ ਕਿਹੜੇ ਕਿਹੜੇ ਰੰਗ ਦੇ ਸੀ?
ਇਹਨਾਂ ਦੇ ਬਾਣੇ ਨਹੀਂ ਪਤਾ ਹੈਗਾ।
ਠੀਕ ਹੈ।
ਹਾਂਜੀ।
ਤੇ ਜਿਵੇਂ ਅੱਜ ਕੱਲ੍ਹ ਬੱਚੇ ਨੇ ਜਿਹੜੇ, ਉਹਨਾਂ ਨੂੰ ਸਿੱਖ ਧਰਮ ਬਾਰੇ ਨੌਲੇਜ ਨਹੀਂ ਹੈਗੀ ਹੈ ਨਾ, ਉਹ ਕਿਉਂ ਨਹੀਂ ਹੈਗੀ?
ਕਿਉਂਕਿ ਅੱਜ ਕੱਲ੍ਹ ਟੀਚਰਸ ਇੰਨਾ ਪੜ੍ਹਾਉਂਦੇ ਨਹੀਂ ਹੈਗੇ, ਜ਼ੋਰ ਨਹੀਂ ਪਾਉਂਦੇ। ਸਾਰੇ ਪੇਰੈਂਟਸ ਕਹਿੰਦੇ ਨੇ ਵੀ ਬਾਹਰ ਜਾਣਾ, ਵੀ ਨਾਨ ਮੈਡੀਕਲ ਕਰੋ, ਮੈਡੀਕਲ ਕਰੋ, ਪਰ ਗਲਤ ਗੱਲ ਹੈ, ਸਭ ਨੂੰ ਹੋਣੀ ਚਾਹੀਦੀ ਹੈ ਇੰਨੀ ਕੁ ਨੌਲੇਜ ਤਾਂ। ਹਾਂਜੀ।
ਜਿਹੜਾ ਸ਼ਹੀਦੀ ਸਭਾ ਮਨਾਈ ਜਾਂਦੀ ਹੈ, ਕਿਹੜੇ ਦਿਨਾਂ 'ਚ ਮਨਾਈ ਜਾਂਦੀ ਹੈ?
ਇਹ ਦਸੰਬਰ 'ਚ ਮਨਾਈ ਜਾਂਦੀ ਹੈ, 26, 27, 28 ਨੂੰ। ਹਾਂਜੀ।
ਸਰਹੰਦ ਦੀ ਦੀਵਾਰ ਦੇ ਵਿੱਚ ਕਿਹੜੇ ਗੁਰੂ ਸਾਹਿਬਾਨਾਂ ਨੂੰ ਚੁਣਿਆ ਗਿਆ ਸੀ?
ਛੋਟੇ ਸਾਹਿਬਜ਼ਾਦੇ ਨੇ। ਹਾਂਜੀ, ਜੁਝਾਰ ਸਿੰਘ ਜੀ ਅਤੇ ਫਤਿਹ ਸਿੰਘ ਜੀ।
ਨਾਮ ਦੱਸੋ। ਮਾਤਾ ਗੁਜਰੀ ਜੀ ਦੀ ਸ਼ਹਾਦਤ ਕਿਵੇਂ ਹੋਈ?
ਉਹ ਉਹਨਾਂ ਦੇ ਮਤਲਬ ਕਿ ਉਹਨਾਂ ਨੂੰ ਚਿੰਤਾ ਹੋ ਗਈ ਸੀਗੀ ਛੋਟੇ ਸਾਹਿਬਜ਼ਾਦਿਆਂ ਦੀ, ਜਦੋਂ ਉਹਨਾਂ ਨੂੰ ਉੱਥੇ ਦੀਵਾਰ 'ਚ ਚਿਰਾਣ ਲੈ ਕੇ ਗਏ, ਉਸ ਟਾਈਮ ਉਹ ਮਤਲਬ ਕਿ ਉਹ ਜੋਤੀ ਜੋਤ ਸਮਾ ਗਏ ਸੀਗੇ। ਹਾਂਜੀ।
ਤੇ ਜੇਕਰ ਗੱਲ ਕਰੀਏ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ, ਉਹਨਾਂ ਬਾਰੇ ਕੋਈ ਸਾਖੀ ਯਾਦ ਹੈ?
ਉਹਨਾਂ ਬਾਰੇ ਤਾਂ ਬਸ ਇਹੀ ਹੈ ਵੀ ਉਹਨਾਂ ਨੇ ਪਹਿਲੀ ਸ਼ਹੀਦੀ ਦਿੱਤੀ ਸੀਗੀ। ਹਾਂਜੀ। ਸਭ
ਉਹਨਾਂ ਦੀ ਸ਼ਹਾਦਤ ਕਿੱਥੇ ਹੋਈ ਸੀ ਗੁਰੂ ਅਰਜਨ ਦੇਵ ਜੀ ਦੀ?
ਉਹਨਾਂ ਦੀ ਦਿੱਲੀ
ਕਿਹੜੇ ਸਾਲ 'ਚ?
ਸੰਨ 1500, ਮਤਲਬ ਕਿ ਉਹਨਾਂ ਨੂੰ ਤੱਤੀ ਤਵੀ 'ਤੇ ਬਿਠਾ ਕੇ ਉੱਪਰ ਰੇਤਾ ਪਾ ਕੇ ਉਹਨਾਂ ਦੀ ਸ਼ਹੀਦੀ ਹੋਈ ਸੀਗੀ।
ਉਹ ਕਿਵੇਂ ਕਿਵੇਂ?
ਹਾਂਜੀ।
ਤਖਤ ਕਿੰਨੇ ਨੇ ਪੰਜਾਬ ਦੇ ਵਿੱਚ?
ਪੰਜ ਤਖਤ ਨੇ।
ਦੱਸੋ ਕਿੱਥੇ ਕਿੱਥੇ?
amritsar, Anandpur Sahib, Fatehgarh Sahib,
Shri Akal Takht Sahib, Kesgarh Sahib.
ਤਖਤਾਂ ਦਾ ਨਾਮ ਦੱਸੋ।
ਸ਼੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ।
ਨਹੀਂ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਨਹੀਂ ਹੈਗਾ, ਦਮਦਮਾ ਸਾਹਿਬ ਹੈ ਅਤੇ ਪਟਨਾ ਸਾਹਿਬ ਹੈ ਅਤੇ ਹਜ਼ੂਰ ਸਾਹਿਬ ਹੈ।
ਅੱਛਾ, amritsar ਦੀ ਨੀਂਹ ਕਿਵੇਂ ਰੱਖੀ ਸੀ?
amritsar ਦੀ ਨੀਂਹ ਗੁਰੂ ਅਮਰਦਾਸ ਜੀ ਨੇ ਰੱਖੀ ਸੀ ਅਤੇ ਗੁਰੂ ਰਾਮਦਾਸ ਜੀ ਨੇ ਪੂਰਾ ਕੀਤਾ ਸੀ, ਅਤੇ ਉਹ ਤੋਂ ਤਾਂ ਹੀ ਉਹਨਾਂ ਦੇ ਨਾਮ ਤੋਂ ਤੇ ਰਾਮਦਾਸ ਪੂਰਾ ਬਣਿਆ ਸੀਗਾ।
ਪੰਜਾਬ ਦੇ ਪਹਿਲਾ ਮੁੱਖ ਮੰਤਰੀ ਕੌਣ ਸੀ ਇਹ ਤੋਂ ਭਗਵੰਤ ਮਾਨ ਤੋਂ ਪਹਿਲਾਂ?
ਉਹਨਾਂ ਤੋਂ ਪਹਿਲਾਂ ਸੀਗਾ ਚਰਨਜੀਤ ਸਿੰਘ ਚੰਨੀ।
ਗੋਇੰਦਵਾਲ ਸਾਹਿਬ ਦੀ ਨੀਂਹ ਕਿਹਨੇ ਰੱਖੀ ਸੀ?
ਉਹਨਾਂ ਨੇ ਰੱਖੀ ਸੀ ਗੁਰੂ ਅੰਗਦ ਦੇਵ ਜੀ ਨੇ।
ਅੱਛਾ, ਕਿਹੜੇ ਸਾਲ 'ਚ?
1604 'ਚ ਸ਼ਾਇਦ।
ਠੀਕ ਹੈ, ਉੱਥੇ ਇਤਿਹਾਸ ਕੀ ਹੈ ਹੁਣ?
ਉੱਥੇ ਇਤਿਹਾਸ, ਉੱਥੇ 84 ਪੌੜੀਆਂ ਬਣਾਈਆਂ ਸੀਗੀਆਂ ਗੁਰੂ ਅਮਰਦਾਸ ਜੀ ਨੇ। ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਹਰੇਕ ਬੰਦਾ ਇੱਕ ਪੌੜੀ 'ਤੇ ਜਪਜੀ ਸਾਹਿਬ ਦਾ ਪੂਰਾ ਪਾਠ ਕਰੂਗਾ ਅਤੇ 84 ਪੌੜੀ 'ਤੇ 84 ਵਾਰ ਪਾਠ ਕਰੂਗਾ, ਉਹ ਮਤਲਬ ਕਿ ਆਪਣੀ ਜੂਨੀ ਤੋਂ ਮੁਕਤ ਹੋ ਜਾਊਗਾ। ਹਾਂਜੀ।
ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਪਰੰਪਰਾ ਕੀ ਸੀਗੀ ਹਰਿਮੰਦਰ ਸਾਹਿਬ ਦੀ, ਜਿਹੜਾ ਉੱਥੇ ਦਰਬਾਰ ਸਾਹਿਬ ਅੰਦਰ ਚਾਰ ਦਰਵਾਜ਼ੇ ਕਿਉਂ ਰੱਖੇ ਗਏ?
ਉਹ ਗੁਰੂ ਰਾਮਦਾਸ ਜੀ ਕਹਿੰਦੇ ਵੀ ਚਾਰੇ ਧਰਮਾਂ ਨੂੰ ਆ ਸਕਦੇ ਨੇ, ਐ ਕਿਸੇ ਧਰਮ ਨੂੰ ਮਨਾਹੀ ਨਹੀਂ ਹੈਗੀ ਅੰਦਰ ਆਉਣ ਦੀ, ਵੀ ਚਾਰੇ ਧਰਮਾਂ ਲਈ ਕੋਈ ਜਾਤੀ ਉਹ ਨਹੀਂ ਹੈਗਾ, ਵੀ ਸਾਰੇ ਧਰਮਾਂ ਲਈ ਦਰਵਾਜ਼ੇ ਖੁੱਲ੍ਹੇ ਨੇ, ਵੀ ਕੋਈ ਜਾਤੀ ਦਾ ਉਹ ਨਹੀਂ ਹੈਗਾ ਇੱਥੇ।
ਨਹੀਂ ਹੈਗਾ।
ਹਾਂਜੀ।
ਠੀਕ ਹੈ, ਤੇ ਇੱਕ ਇਹ ਦੱਸੋ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਕਿਵੇਂ ਹੋਈ ਸੀ?
ਬਾਬਾ ਬੰਦਾ ਸਿੰਘ ਬਹਾਦਰ ਨੂੰ ਸਲੀਮ ਅਹਿਮਦ ਖਾਨ ਨੇ ਫੜਿਆ ਸੀਗਾ।
ਇੱਕ ਇਹ ਦੱਸ ਦਿਓ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਿਹਨੇ ਕੀਤਾ ਸੀਗਾ, ਉਹਨਾਂ ਦੇ ਨਾਮ?
ਉਹ ਦੋ ਮਤਲਬ ਕਿ ਭਾਈ ਸੀਗੇ, ਉੱਥੇ ਦੇ ਸੀਗੇ, ਸਮਾਣੇ ਦੇ ਸੀਗੇ, ਸ਼ਾਸਕ ਬੇਗ ਅਤੇ ਬਾਸ਼ਲ ਬੇਗ।
ਸ਼ਾਸਨ ਬੇਗ, ਬਾਸ਼ਲ ਬੇਗ। Okay, thank you.
Welcome.
ਤਾਂ ਇਹ ਸਨ ਦੋ ਬੱਚੀਆਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਂ ਸਿੱਖ ਧਰਮ ਬਾਰੇ ਵੱਖ-ਵੱਖ ਜਾਣਕਾਰੀ ਹੈ ਜਿਹੜੀ, ਜੋ ਸਵਾਲ ਪੁੱਛੇ ਗਏ ਉਹਦੇ ਜਵਾਬ ਤਸੱਲੀ ਬਖਸ਼ ਦਿੱਤੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, nidarpunjabimedia, Fatehgarh Sahib.